ਹਲੋ ਦੋਸਤੋ, ਅੱਜ ਦੇ ਬਲੌਗ ਵਿੱਚ ਸਵਾਗਤ ਹੈ। ਅੱਜ ਜਿੰਦੂ ਕਹਿੰਦੇ ਫੇਰ ਪੈੜ ਬੰਨਣ ਲੱਗ ਗਿਆ। ਕੌਣ ਹੈ ਇਹ? ਸਾਡਾ ਜਿੰਦੂ ਯਾਰ ਹੈ। ਜਿੰਦੂ, ਕੱਲ੍ਹ ਵਾਲਾ ਕੰਮ ਨਾ ਕਰਦੀ। ਹੁਣ ਵੇਖ ਲਾ, ਬਰੋਬਰ ਆ, ਇੱਕੋ ਜੀ ਆ। ਕੱਲ ਕਿਵੇਂ ਕੀਤਾ ਸੀ, ਇੱਕ ਪਾਸੇ ਉੱਚੀ ਕਰਤੀ ਸੀ, ਕਿਤੇ ਮਿਸਤਰੀ ਤੇ ਬੱਠਲ ਦੋਵੇਂ ਰੁੜਦੇ ਫਿਰਨ। ਅੱਜ ਬਈ ਕਹਿੰਦੇ ਕੋਠੀ ਦੀਆਂ ਨੀਆਂ ਨੂਆਂ ਪੱਟਣੀਆਂ, ਨਿਸ਼ਾਨੀਆਂ ਨਿਸ਼ੂਨੀਆਂ ਲਾਉਣੀਆਂ। ਵਲਗਣ ਦਾ ਨਿਬੜ ਗਿਆ ਕੰਮ। ਆਹ ਫਿਰਦਾ ਡੱਬੂ ਸਾਡਾ। ਤੇਜੇ ਤੋਂ ਮਸਾਲਾ ਹੀ ਨਹੀਂ ਬਣਿਆ ਹਜੇ। ਉਹ ਫਿਰਦਾ ਤੇਜਾ ਸਿੰਘ ਅੱਜ ਮੇਲ ਦਾ। ਚੱਲ ਤੇਜਾ, ਅੱਜ ਮਸਾਲਾ ਹੀ ਨਹੀਂ ਪੂਰਾ ਹੁੰਦਾ ਤੈਥੋਂ। ਨੇਰੀ ਲਿਆ ਦੇ ਤੇਜਾ, ਨੇਰੀ।
ਉਹ ਬਲੌਗ ਪੈ।
ਆਹ ਸਾਡਾ ਬੰਦਾ ਹੈਗਾ ਪਵਨਾ ਘੁਮਿਆਰੇ ਵਾਲਾ, ਪੁਰਾਣਾ ਚੇਲਾ ਯਾਰਾ ਹੈ, ਪੁਰਾਣਾ ਯਾਰ। ਤੇਰਾ ਦੂਜਾ ਕਿੱਧਰ ਗਿਆ ਏ?
ਉਹ ਖੜੇ ਘਰੇ ਜਾ
ਹੈਂ, ਘਰੇ ਉਹ ਕਦੋਂ ਖੜਾਤੇ?
ਤੈਨੂੰ ਦੱਸ ਕੋਈ ਨਹੀਂ, ਵੈਸੇ ਵੈਸੇ ਖੜੇ ਸ਼ੌਂਕ ਨਾਲ ਹੀ।
ਹੋਰ ਚਾਹ ਪਾਣੀ ਹੈਂ?
ਕੋਈ ਨਹੀਂ, ਲਾਵਾਂਗੇ ਨਲਕਾ ਆਪਾਂ, ਰੋਕ ਜਾ।
ਇਹ ਆ ਪਵਨਾ। ਚੋਬਰ ਕਹਿੰਦੇ ਲੱਗੇ ਪਏ ਆ ਬਈ ਸਫਾਈਆਂ ਕਰਨ ਤੇ। ਉਹ ਮੱਦੂ ਮੱਲ ਇੱਕ ਇੱਧਰ ਆ ਜਿੰਦੂ ਆ, ਇੱਧਰ ਕਿਰਾਏ ਕਰੂਏ ਲਾਈ ਜਾਂਦੇ ਆ। ਤਾਂ ਮਿਸਤਰੀ ਦਾ ਕੰਮ ਵੀ ਨਿਬੜ ਗਿਆ ਬਸ। ਹਾਂ ਤਾਂ ਕੁਛ ਨਾ ਕੁਛ ਕਰਨਗੇ। ਮੌਸਮ ਵੀ ਅੱਜ ਦੂਜਾ ਹੀ ਆ, ਬੱਦਲ ਮੀਂਹ ਵਾਲਾ ਹੀ। ਇੱਧਰ ਚੋਬਰ ਫੱਟੇ ਚੱਕੀ ਜਾਂਦੇ ਆ। ਓਏ ਓਏ, ਤਰਪਾਲ ਪਾੜ ਤੇ, ਤਰਪਾਲ ਪਾੜ ਤੇ, ਤਰਪਾਲ ਪਾੜ ਤੇ, ਚੱਲ ਇੱਧਰ ਆ ਚੋਬਰ ਐ ਪੱਟ ਦੇ ਕਿੱਲੇ ਕੁੱਲੇ ਕਰਾਂ ਦੀ, ਖੋਲ ਦੇ ਪਸ਼ੂ ਪਸ਼ੂ ਸਾਰੇ ਪੱਟ ਦੇ ਕਿੱਲੇ। ਇੱਕ ਨਹੀਂ ਪੱਟਿਆ ਗਿਆ ਤੜਕੇ ਦਾ ਭਰਾ,
ਆ ਪੱਟਤਾ, ਵੇਖ ਲੈ।
ਸੱਬਲ ਮਾਰੀ ਉਹਦੇ ਤੇ। ਇੱਧਰ ਇੱਕ ਇਹਦਾ ਨਿਕੰਮਾ ਬੰਦਾ ਹੀ ਆ ਇਹ। ਆ ਚੋਬਰ ਵੇਖੋ, ਚੱਲ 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 ਚੱਲ। ਆ ਆ ਬੰਦਾ ਕੰਮ ਵਾਲਾ ਦੇਖੋ। ਓਏ ਪੈਂਟ ਨਾ ਲਿਬੜ ਜੇ। ਏ ਚੱਲ, ਏ ਸ਼ਾਵਾ ਸ਼ਾਵਾ, ਚੱਲ
ਹਾਂ, ਪੱਤਾ ਪਊਗਾ ਇੱਥੇ।
ਚੱਲ ਚੱਲ ਚੱਲ, ਸ਼ਾਵਾ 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 ਸ਼ਾਵਾ। ਧੱਕਾ ਮਾਰਦੇ ਰੁੜ ਜਾਣੀਆਂ ਇਹ।
ਪਾਸੇ ਜਾ, ਪਾਸੇ ਜਾ, ਪਾਸੇ ਜਾ।
ਆ ਕੌਣ ਆ ਗਿਆ? ਕਹਿੰਦਾ ਜਿੰਦੂ ਦਾ ਮੁੰਡਾ ਆ ਗਿਆ। ਆ ਕੌਣ ਆ ਇਹ? ਤੇਰਾ ਪਾਪਾ ਇਹ? ਹੈਂ, ਕਹਿ ਪਾਪਾ ਕਈ।
ਕਹਦੇ ਯਾਰ ਇੱਕ ਵਾਰੀ
ਜ਼ਰੂਰੀ ਉਹਨਾਂ ਨੇ ਕੰਮ, ਜ਼ਰੂਰੀ ਕੰਮ ਜਾਣਾ ਉਹਨਾਂ ਦਾ।
ਕਹਦੇ।
ਕਹਿ ਤਾਂ ਉਹਨੂੰ ਮੈਂ।
ਓਏ ਕਈ ਪਾਪਾ
ਤੇਰਾ ਬਾਬਾ, ਮੈਂ ਇਹਦਾ ਬਾਬਾ
ਕਿਹਦਾ ਪਾਪਾ
ਹੈ, ਮੈਂ ਇਹਦਾ ਬਾਬਾ।
ਕਹਦੇ ਪਾਪਾ ਤਾਂ ਕਹਦੇ ਇੱਕ ਵਾਰੀ। ਲੈ ਪਤੰਦਰ ਆ ਵੇਖੋ ਬੰਦਾ ਸ਼ਰਮ ਮੰਨਦਾ ਆਪਦੇ ਪਾਪੇ ਨੂੰ ਪਾਪਾ ਕਹਿੰਦਾ। ਜਿੰਦੂ ਇਹ ਸ਼ਰਮ ਕਾਹਤੋਂ ਮੰਨਦਾ ਏ?
ਕਰ ਲਈ ਉਹਨਾਂ ਨਾਲ ਗੱਲ ਕਰਕੇ ਹੀ ਆਇਆ।
ਹੈਂ ਜਿੰਦੂ ਓਏ ਇਹ ਸ਼ਰਮ ਕਾਹਤੋਂ ਮੰਨਦਾ ਤੈਨੂੰ ਪਾਪਾ ਕਹਿੰਦੇ?
ਸੱਚੀ ਵੀਡੀਓ ਬਣਾਈ ਆ। ਕਰਨ ਦਾ ਮੰਨਦਾ ਕੋਈ ਨਹੀਂ ਮੰਨਦਾ। ਪਾਪਾ ਨਹੀਂ, ਡੈਡੀ
ਬਾਈ ਆ ਸ਼ਰਮ ਮੰਨਦਾ ਵੇਖੀ ਪਾਪਾ ਕਹਿੰਦੇ ਆਪਦੇ ਪਿਓ ਪਾਪੇ।
ਕਹਿਣਾ ਕਹਿੰਦਾ ਨਹੀਂ ਕਹਿੰਦਾ।
ਵੇਖ ਲੈ ਯਾਰ ਰਵੀ ਕੀ ਜ਼ਮਾਨਾ ਆ ਗਿਆ ਨਾ, ਮਾੜਾ ਟਾਈਮ ਆ ਗਿਆ ਇਹ, ਮਾੜਾ
ਉਹ ਮਾੜਾ ਟਾਈਮ ਆ ਗਿਆ ਬਾਈ।
ਓਏ ਮਾਮੇ ਨੂੰ ਮਾਮੇ ਨੂੰ ਤੇ ਕੀ ਕਹਿੰਦਾ?
ਟਾਈਮ
ਮਾਮੇ ਨੂੰ ਅਵਤਾਰ ਕਹਿੰਦਾ ਸਿੱਧੇ, ਅਵਤਾਰ ਕਹਿੰਦਾ ਸਿੱਧੇ ਮਾਮਾ ਨਾਲ ਮਾਮਾ ਨਾਲ ਕਿਆ ਕਰੋ ਬਾਈ ਵੇਖ ਲਿਆ ਕਰ ਬਾਈ
ਹੈਂ। ਜਾ ਯਾਰ ਕਹਿ ਦੇ ਇੱਕ ਵਾਰੀ ਪਾਪਾ ਦਾ ਕਹਿਆ।
ਪਾਪਾ ਨਹੀਂ ਕਹਿੰਦੇ, ਡੈਡੀ ਕਹਿੰਦੇ ਆ।
ਉਹ ਇੰਨਾ ਤਕੜਾ ਇਹਨਾਂ ਨਾਲ ਵੀ ਨੰਗਾ ਤੂੰ ਇਹਨਾਂ ਨਾਲ
ਲੈ ਡੈਡੀ ਡੈਡੀ ਕਿਹਨੂੰ ਕਹਿੰਦੇ? ਡੈਡੀ ਥੋੜੀ, ਸਾਨੂੰ ਕੀ ਪਤਾ ਡੈਡੀ ਕਿਹਨੂੰ ਕਹਿੰਦੇ ਆ।
ਤਕੜਾ ਨਹੀਂਗਾ ਮੈਂ।
ਇਧਰ ਮਿਸਤਰੀ ਪਲਾਸਟਰ ਕਰੀ ਜਾਂਦਾ ਬਾਹਰ,
ਪਾਪਾ ਕੱਲ ਮੈਂ ਤੈਨੂੰ ਉੱਥੇ ਸਾਰੇ ਜਦੋਂ ਆਪਾਂ ਪੈੜ ਦਾ ਸਮਾਨ ਤਾਰਿਆ ਤੇ ਸਮਾਨ ਸਾਰਾ ਫੜਾਇਆ ਸੀ ਮੈਂ ਗਾਜ ਵੀ ਦੇ ਨਾਲ ਅੱਠ ਰਮੀ ਤੇ ਮੈਂ ਝੋਲੇ 'ਚ ਹੀ ਪਾਇਆ ਸੀ ਸੂਤ ਵੀ ਸਾਲ ਵੀ ਤੇ ਗੱਜ ਵੀ।
ਉਧਰ ਨਕਸ਼ਾ ਬਣਾ ਰਹੇ ਆ ਕੋਠੀ ਦਾ, ਰਾਇ ਨਹੀਂ ਬਣ ਰਹੀ, ਵੇਖੋ ਕੀ ਬਣਾ ਰਹੇ ਆ। ਮੁੰਡਿਆ ਬਾ ਮੂੰਹ ਤੋਂ ਤਾਂ ਲਾ ਲਾ ਕੱਪੜਾ। ਨਕਸ਼ਾ ਤਿਆਰ ਕਰ ਰਹੇ ਆ, ਵੇਖੋ ਕੀ ਕਰਦੇ ਅੱਜ, ਰਾਇ ਨਹੀਂ ਬਣ ਰਹੀ।
ਹੋਏ ਨਹੀਂ ਹੋਏ, ਤੈਨੂੰ ਮੈਂ ਘਰੇ ਵੀ ਪਾ ਕੇ ਆਇਆ।
ਕਰ ਦੋ ਕਰ ਦੋ ਧਰ ਦੋ ਨੀ ਨੂੰ।
ਆਪਾਂ ਬਰੇਤੀ ਕਰੀਏ ਪੱਥੇ ਆਇਆ।
ਮੇ- ਮੇਰੀ ਕੋਈ ਮੰਨਦਾ ਨਹੀਂ, ਮੈਂ ਐਡਾ ਤਕੜਾ ਇੰਜੀਨੀਅਰ ਆ, ਮੇਰੀ ਕੋਈ ਗੱਲ ਹੀ ਨਹੀਂ ਮੰਨਦਾ ਯਾਰ। ਪਤਾ ਨਹੀਂ ਸਤਾ ਨਹੀਂ ਅਨਪੜ੍ਹ ਹੈਗੇ ਆ ਸਾਰੇ। ਹੂੰ ਆ ਫਿਰਦਾ ਚੋਬਰ ਤੇਜਾ ਤੇਜਾ। ਚਲੋ ਕਰ ਲੋ ਕੰਮ ਕੋਈ, ਖੜੇ ਹੋਣਾ। ਆ ਲੱਲੂ ਆਇਆ ਹੋਇਆ ਲੱਲੂ,
ਮੈਂ ਤਾਂ ਨਹੀਂ ਕਿਹਾ ਭਰਾਵਾ, ਘਰ ਰਿਹਾ ਕਿਹਾ।
ਬਾਹਲਾ ਬਾਹਲਾ ਲੱਗਦਾ ਹੈ ਵੀ ਆਹ ਜਿਹੜੀ ਜਿਵੇਂ ਆਹ ਪੂਜਾ ਰੂਮ ਹੈ, ਜੇ ਇਹ ਤੋਂ ਸਿੱਧਾ ਤੇ ਭਾਵੇਂ ਰਸੋਈ ਨੂੰ ਸਿੱਧੀ ਇਹ ਕੰਧ ਕੱਢ ਦਿਓ।
ਦੇਖੋ ਕੀ ਕਰਦੇ ਆ।
ਹਾਏ ਵਾਲ
ਓਏ ਓਏ
ਭਾਈ ਕੋਈ ਗਧਾ ਆ ਭੈਣ ਚੋ, ਭਾਰਾ ਹੀ ਬੜਾ ਏ ਭੈਣ ਦਾ ਭਾਰਾ ਹੀ ਬੜਾ।
ਓਏ ਓਏ ਜੱਟ, ਓਏ ਭੇਜ ਦੋ।
ਘੜੀਸ ਓਏ ਵਿੱਚ ਪਿੱਛੇ ਹੋ ਕੇ ਬਣਾ।
ਓਏ ਓਏ ਜੱਟ,
ਲੈ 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 ਲੈ, ਮੈਨੂੰ ਸੱਟਦਾ, ਮੈਨੂੰ ਸੱਟਦਾ ਲੈ ਮੈਨੂੰ।
ਬਸ।
ਓਏ ਓਏ ਰੇਤਾ ਨੀ ਪਾਉਣੀ ਸਾਲਾ। ਫੜ ਲਾ ਫੜ ਲਾ ਉਹਨੂੰ ਫੜ ਲਾ। ਆ ਚੋਬਰਾ
ਚੱਲ ਆ ਜਾ, ਕਬੱਡੀ ਖੇਡੀਏ। ਆ ਜਾ, ਕਬੱਡੀ ਖੇਡੇਗਾ?
ਕੀ ਨਾਂ ਤੇਰਾ? ਨਾਂ ਕੀ ਆ ਤੇਰਾ?
ਗੁਰਦਿੱਤ ਸਿੰਘ ਕੰਗ।
ਹਾਂ ਇੱਕ ਉਹ ਖੜਾ ਹੈ।
ਗਰਾਊਂਡ 'ਚ ਫਿਰ ਆਓ ਗਰਾਊਂਡ 'ਚ। ਚੱਲ ਆ ਗਿਆਨੀ, ਕਬੱਡੀ ਖੇਡੀਏ।
ਕਬੱਡੀ ਖੇਡੋ ਕਬੱਡੀ।
ਆ ਜਾ ਜਿੰਦੇ।
ਅੱਜ ਵੇਲੜ ਸਾਰੇ ਇਕੱਠੇ ਹੋ ਗਏ ਆ, ਕਹਿੰਦੇ ਗਾਰੇ 'ਚ ਕਬੱਡੀ ਖੇਡਣੀ ਆ।
ਉਹ ਪੈ ਗਿਆ, ਪੈ ਗਿਆ ਤੂਤਾਂ ਵਾਲਾ। ਕਹਿੰਦੇ ਆ ਤੂਤਾਂ ਵਾਲਾ ਗੁਰਜੀਤ। ਉਹ ਬੱਲੇ, ਇਹਨੂੰ ਕਹਿੰਦੇ ਤੂਤਾਂ ਵਾਲਾ, ਇਹਨੂੰ ਆਂਦੇ ਤੂਤਾਂ ਵਾਲਾ ਗੁਰਜੀਤ। ਕਹਿੰਦੇ ਪੈ ਗਏ, ਕੁੰਡੀਆਂ ਦੇ ਸਿੰਗ ਫਸ ਗਏ, ਕਹਿੰਦੇ ਲੱਗ ਜੂ ਪਤਾ। ਟਾਈਮ ਪੂਰਾ। ਚੱਲਿਆ ਰੇਡਰ ਰੇਡ ਤੇ ਕਾਲਾ, ਜਿਹਨੂੰ ਕਹਿੰਦੇ ਕਾਲਾ। ਨਹੀਂ, ਹੱਥ ਨਹੀਂ ਲੱਗਾ ਵੀਰੇ, ਹੱਥ ਨਹੀਂ ਲੱਗਾ। ਇਹ ਆ ਕਾਲਾ, ਕਾਲਾ ਕਾਲਾ ਕਹਿੰਦੇ। ਚਲੋ, ਉਹ ਫੜ ਲਿਆ ਕਾਲਾ, ਉਹ ਫੜ ਲਿਆ ਕਾਲਾ।
ਓ ਜਾ ਓਏ,
ਲਿਬੜ ਜਾਣਗੇ ਵੇ।
ਬਾ ਡਰ ਕੇ ਬਈ, ਲਿਬੜਨੋਂ ਡਰ ਗਏ ਯਾਰ ਬਸ। ਚੱਲ ਪਾ ਦਿਓ ਕਲੀ ਚੁੱਪ ਮੁੰਡਿਓ, ਚੁੱਕ ਲਓ ਹੱਥੋਂ ਹੱਥੀ, ਜਿੱਧਰ ਨੂੰ ਇੱਟਾਂ ਲੱਗੀਆਂ ਪਾ ਦਿਓ ਕਲੀ। ਹਾਂ ਚੱਲ ਆ ਬਈ ਬਣਾਤਾ ਕੋਠੀ ਦਾ ਨਕਸ਼ਾ, ਇੱਟਾਂ ਹੀ ਰੱਖਤੀਆਂ, ਸਾਨੂੰ ਤਾਂ ਸਗੋਂ ਸਮਝ ਨਹੀਂ ਆਉਂਦਾ। ਆਹ ਪਾਓ ਕਲੀ, ਲਿਆ ਦਿਓ ਨੇਰੀ, ਇੱਥੋਂ ਖਿੱਚ ਦੇ ਭਰਾਵਾ ਪਹਿਲਾਂ ਇੱਥੋਂ। ਓਏ ਲੈ ਆ ਵੇਖ ਕੀ ਕਰੀ ਜਾਂਦਾ ਐਵੇਂ। ਲੈ ਪਤੰਦਰਾ, ਹਜੇ ਤਾਂ ਉਹ ਕਰਨੀ ਆ, ਮਿੱਟੀ ਪੱਧਰ ਕਰਕੇ ਫੇਰ ਲਾਉਣੀ ਆ। ਕਲੀ ਖਰਾਬ ਕਰੀ ਜਾਂਦਾ ਸਾਰੀ,
ਸਹੀ ਆ। ਕਿਲੋ ਡੋਲਤੀ।
ਫੜ ਕੇ ਸੱਟ ਲੋ ਇਹਨੂੰ। ਆ ਬਣਾਤਾ ਨਕਸ਼ਾ। ਆ ਰਵੀ ਬੰਦਾ ਕੰਮ ਵਾਲਾ ਕੱਲਾ। ਚੋਬਰ ਕਹਿੰਦੇ ਇੱਟਾਂ ਲੈ ਕੇ ਆ ਗਿਆ, ਕਹਿੰਦਾ ਮੈਂ ਕੱਲਾ ਹੀ ਰਹੂੰ ਉਧਰ ਦੀ। ਕਰਦੇ ਰੇਸ, ਚੱਲ ਚੱਲ ਚੱਲ। ਓ ਬੰਦ ਹੋ ਗਿਆ, ਬੰਦ ਹੋ ਗਿਆ, ਰੋਕ ਰੋਕ ਰੋਕ, ਓ ਰੋਕ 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 ਰੋਕ। ਮਾੜੀ ਕਸਰ ਰਹਿ ਗਈ, ਕੱਟ ਦੇ ਪਰੇ ਨੂੰ, ਰੋਕ ਓਏ, ਫਸ ਗਿਆ ਓਏ।
ਰੋਕ ਲੈ ਟਰੈਕਟਰ ਨਾਲ ਪਾਉਣੇ ਟੋਚਨ। ਨਹੀਂ ਬਈ, ਨਹੀਂ ਲਾਉਂਦਾ। ਆ ਜਬਰ ਵੇਖ, ਨੀਆਂ ਵੱਢਣ ਲੱਗ ਗਿਆ, ਵੇਖ ਕਿੱਧਰ ਪੱਟੀ ਜਾਂਦਾ। ਓਏ, ਇਹ ਕੀ ਕਰਦਾ ਤੂੰ?
ਇੰਨੀ ਇੱਧਰ ਜਾਣੀ, ਇੰਨੀ ਇੱਧਰ ਜਾਣੀ।
ਉਹ ਨਹੀਂ ਪਤੰਦਰਾ, ਤੂੰ ਤਾਂ ਗਲਤ ਪੰਗਾ ਹੀ ਲੈ ਲਿਆ।
ਹਾਂ ਬਈ।
ਲੋ ਵੀ ਕੱਲਰਾ ਤਾਂ ਨਹੀਂ ਚੜਿਆ, ਹੁਣ ਆਪਣੇ ਵਾਲੇ ਦਾ ਪਾਉਣ ਲੱਗੇ ਟੋਚਨ। ਜਾਣਾ ਕਰਤੀ ਰੇਸ, ਇਹ ਗਿਆ।